ਵੀਰੇ, ਸੰਗਤ ਨੂੰ ਛਕਾ ਦੇ ਲੰਗਰ।
ਵੀਰ ਜੀ, ਜਾਮ ਨਾ ਲਾਓ।
ਰਾਜਾ ਸਾਹਿਬ ਦੇ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਠੰਡੇ ਮਿੱਠੇ ਜਲ ਛਕ ਕੇ ਵਾਹਿਗੁਰੂ ਜੀ।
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 ਵਾਹਿਗੁਰੂ ਜੀ। ਬਾਬਾ ਜੀ, ਜਾਮ ਨਾ ਲਵਾਓ।
ਬਾਬਾ ਜੀ, ਜਾਮ ਨਾ ਲਵਾਓ।
ਠੰਡੇ ਮਿੱਠੇ ਜਲ ਛਕ ਕੇ ਵਾਹਿਗੁਰੂ ਜੀ। ਠੰਡੇ ਮਿੱਠੇ ਜਲ ਛਕ ਕੇ।
ਵੀਰ ਜੀ, ਜਾਮ ਨਾ ਲਾਓ, ਆਟੋ ਵਾਲੇ ਵੀਰ, ਸਾਈਡ ਤੇ ਕਰ ਲਓ ਵੀਰ।
ਅੱਜ ਆਪਾਂ ਵੱਲੇ ਪਿੰਡ ਵਾਲਿਆਂ ਦੇ ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਜੋ ਛਬੀਲ, ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੈ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਨੂੰ ਸਮਰਪਿਤ ਪਿੰਡ ਵਾਲਿਆਂ ਵੱਲੋਂ ਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਸੇਵਕ ਜਥੇ ਵੱਲੋਂ ਰਲ ਮਿਲ ਕੇ ਉਪਰਾਲਾ ਕੀਤਾ ਗਿਆ ਤੇ ਸੰਗਤਾਂ ਵਾਸਤੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਰੰਗਰੇਟੇ ਗੁਰੂ ਕੇ ਬੇਟੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਸੇਵਕ ਜਥੇ ਵੱਲੋਂ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅਤੇ ਗੁਰੂ ਕੇ ਲੰਗਰ ਲਗਾਏ ਗਏ ਹਨ। ਬਹੁਤ ਹੀ ਆਨੰਦ ਆ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਮਰਪਿਤ, ਸ਼ਹੀਦੀ ਦੇ ਸਮਰਪਿਤ ਠੰਡੇ ਮਿੱਠੇ ਜਲਾਂ ਦੀਆਂ ਛਬੀਲਾਂ ਤੇ ਲੰਗਰ ਛਕਾਏ ਜਾ ਰਹੇ ਆ। ਬੂਟੇ ਵੀ ਪਹਿਲ ਦੇ ਆਧਾਰ ਤੇ ਵੰਡੇ ਕੇ ਜਾ ਰਹੇ ਨੇ, ਤਾਂ ਜੋ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਆ, ਸਾਨੂੰ ਸਾਰਿਆਂ ਨੂੰ ਬੂਟਿਆਂ ਦੀ ਸੇਵਾ ਕਰਕੇ ਬੂਟੇ ਪਾਲਣੇ ਚਾਹੀਦੇ ਹਨ ਅਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਦੇ ਸਮਰਪਿਤ ਇਹੋ ਹੀ ਬਹੁਤ ਵਧੀਆ ਬਣੇਗਾ ਕਿ ਸਾਡਾ ਵਾਤਾਵਰਨ ਸਹੀ ਹੋਵੇ। ਅਸੀਂ ਅਰਦਾਸ ਕਰਦੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਬਲ ਬਖਸ਼ਣ, ਅਸੀਂ ਹੋਰ ਬੂਟਿਆਂ ਦੀ ਸੇਵਾ, ਜਲ ਦੀ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ, ਸੰਗਤ ਨੂੰ ਛਕਾ ਦੇ ਲੰਗਰ।
ਵੀਰ ਜੀ, ਜਾਮ ਨਾ ਲਾਓ।
ਰਾਜਾ ਸਾਹਿਬ ਦੇ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਠੰਡੇ ਮਿੱਠੇ ਜਲ ਛਕ ਕੇ ਵਾਹਿਗੁਰੂ ਜੀ।
ਠੰਡੇ ਮਿੱਠੇ ਜਲ ਛਕ ਕੇ ਵਾਹਿਗੁਰੂ ਜੀ।
ਠੰਡੇ ਮਿੱਠੇ ਜਲ ਛਕ ਕੇ ਵਾਹਿਗੁਰੂ ਜੀ।
ਠੰਡੇ ਮਿੱਠੇ ਜਲ ਛਕ ਕੇ ਵਾਹਿਗੁਰੂ ਜੀ।